ਹਿੰਦੂ ਪਹਾੜੀ ਰਾਜੇ ਮਹਾਰਾਜ ਦੇ ਵਿਰੋਧੀ ਹੋ ਗਏ।
ਖੋਲ੍ਹੋ ਮਾੜਾ ਜਿਹਾ ਫੋਨ, ਤੁਹਾਡਾ ਫੋਨ ਦਿਓ, ਤੁਹਾਡਾ ਫੋਨ ਦਿਓ।
ਚੰਗੀ ਗੱਲ ਆ ਭਾਈ, ਆਜੋ ਛਕ ਲਓ ਅੰਮ੍ਰਿਤ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ। ਭਾਈ ਆਜੋ ਛਕ ਲਓ ਅੰਮ੍ਰਿਤ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰ ਦਿੰਦੇ ਆ, ਛਕ ਲਓ। ਪਰ ਕਹਿੰਦੇ ਸਾਡੀ ਇੱਕ ਸ਼ਰਤ ਹੈ। ਕਹਿੰਦੇ ਦੱਸੋ। ਕਹਿੰਦੇ ਜਿਹੜੇ ਤੁਹਾਡੇ ਨੇੜੇ ਨਿੱਕੀਆਂ ਮੋਟੀਆਂ ਜਾਤਾਂ ਦੇ ਲੋਕ ਬੈਠੇ ਆ ਨਾ, ਸੂਦਰ ਬੈਠੇ ਆ।
ਆ ਗਿਆ, ਖੋਲ੍ਹੋ।
ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਜੁਰਤ ਦੇਖ ਲਓ ਕਿੰਨੀ ਸੀ।
ਖੋਲ੍ਹ ਕੇ ਦੇਖੋ ਪਹਿਲਾਂ।
22 ਧਾਰ ਦੇ ਰਾਜੇ ਸਾਹਮਣੇ ਆਏ ਬੈਠੇ ਹੋਣ, ਉਹ ਗੱਲ ਕਹਿਣ ਵੀ ਆ ਸੂਦਰ ਲੋਕ ਤੁਹਾਡੇ ਕੋਲੇ ਬੈਠੇ ਨੇ, ਨਿੱਕੀਆਂ ਛੋਟੀਆਂ ਜਾਤਾਂ ਦੇ, ਅੰਮ੍ਰਿਤ ਛਕਾਂਗੇ, ਇਹਨਾਂ ਨਾਲੋਂ ਖੰਡੇ ਬਾਟੇ ਦਾ ਪੌਲ ਅਲੱਗ ਤਿਆਰ ਕਰੋ, ਇਹਨਾਂ ਨਾਲੋਂ ਵੱਖਰੀ, ਵੱਖਰੇ ਭਾਂਡੇ ਸਾਡੇ ਵਾਸਤੇ ਵੱਖਰਾ ਤਿਆਰ ਕਰੋ, ਫਿਰ ਛਕਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੁਰਤ। ਮਹਾਰਾਜ ਕਹਿੰਦੇ, ਉਹ ਜਿਨ੍ਹਾਂ ਨੂੰ ਨੀਵੇਂ ਦੱਸਦੇ ਹੋ ਤੁਸੀਂ, ਸੂਦਰ ਦੱਸਦੇ ਹੋ, ਗਰੀਬ ਦੱਸਦੇ ਹੋ, ਮਹਾਰਾਜ ਕਹਿੰਦੇ, इन्हीं की कृपा से सजे हम हैं।
ਮੇਰੇ YouTube channel ਤੇ ਪਾ ਦਿਓ, ਸਾਰਾ ਚੈਨਲ ਸ਼ੇਅਰ ਕਰ ਦਿਓ।
ਇੰਨਾ ਪਿਆਰ ਕੋਈ ਹੋਰ ਕੋਈ ਕਰ ਸਕਦਾ?
ਅੱਧੇ ਅੱਧੇ ਘੰਟੇ ਤੇ ਮੈਂ ਵੀਡੀਓ ਬਣਾ ਕੇ ਪਾ ਦੂੰਗਾ।
ਉਹ ਜਿਨ੍ਹਾਂ ਨੂੰ ਸੂਦਰ ਦੱਸਦੇ ਹੋ, ਨਿੱਕੇ ਮੋਟੇ ਦੱਸਦੇ ਹੋ।